ਲੁਧਿਆਣੇ ਦੇ ਵਿੱਚ ਥਾਵਾਂ ਦੇ ਨਾਂ ਕਾਫੀ misleading ਨੇ, ਜਿੱਦਾਂ ਕਿ ਘੁਮਾਰ ਮੰਡੀ। ਘੁਮਾਰ ਮੰਡੀ ਦੇ ਵਿੱਚ ਘੁਮਿਆਰ ਨਹੀਂ ਮਿਲਦੇ। ਗੁੜ ਮੰਡੀ ਦੇ ਵਿੱਚ ਗੁੜ ਤੋਂ ਇਲਾਵਾ ਸਭ ਕੁਝ ਮਿਲਦਾ, ਪਰ ਗੁੜ ਕਿਤੇ ਦਿਸਦਾ ਨਹੀਂ। ਘਾਹ ਮੰਡੀ ਦੇ ਵਿੱਚ ਘਾਹ ਨਹੀਂ ਲੱਭਦਾ, ਦਾਣਾ ਮੰਡੀ ਦੇ ਵਿੱਚ ਦਾਣੇ ਨਹੀਂ, ਤੇ ਦਾਲ ਬਾਜ਼ਾਰ ਦੇ ਵਿੱਚ ਦਾਲ ਦੀ ਥਾਂ ਹੋਰ ਸਭ ਕੁਝ ਮਿਲੀ ਜਾਂਦਾ। ਸੋ ਹੱਦ ਤਾਂ ਚੌੜੇ ਬਾਜ਼ਾਰ ਨੇ ਕੀਤੀ ਹੋਈ ਹੈ। ਇੱਕ ਕਮੇਡੀਅਨ ਕਹਿੰਦਾ, ਇਹ ਬਾਜ਼ਾਰ ਚੌੜਾ ਨਹੀਂ ਹੈ। ਇਹ ਜਿਹੜਾ ਤੁਸੀਂ ਭਰਮ ਪੂਰੀ ਦੁਨੀਆ ਦੇ ਵਿੱਚ ਫੈਲਾਇਆ ਲੁਧਿਆਣਾ ਵਾਲਿਓ, ਇਹ ਬਾਜ਼ਾਰ ਚੌੜਾ ਨਹੀਂ ਹੈ। ਉਹ ਕਹਿੰਦਾ, ਜੇ ਤੁਹਾਡਾ ਚੌੜਾ ਏਦਾਂ ਦਾ ਹੈ, ਤਾਂ ਸੌੜਾ ਕਿੱਦਾਂ ਦਾ ਹੋਵੇਗਾ? ਪਰ ਮੈਂ ਕਿਹਾ ਕਿ ਯਾਰ, ਲੁਧਿਆਣੇ ਵਾਲੇ ਇਕੱਲੇ ਨਹੀਂ ਹੈਗੇ। ਹੁਣ ਦਿੱਲੀ ਦੇ ਵਿੱਚ ਕਿਹੜਾ ਚਾਂਦਨੀ ਚੌਕ 'ਚ ਤੁਹਾਨੂੰ ਚਾਂਦਨੀ ਲੱਭ ਜਾਂਦੀ ਹੈ? ਵੈਸੇ ਬਹੁਤਾ ਬੇਵਕੂਫ ਤਾਂ ਇਹਨਾਂ ਗਾਣਿਆਂ ਨੇ ਬਣਾਇਆ ਸੀਗਾ। ਪਹਿਲਾਂ ਗਾਣੇ ਆਉਂਦੇ ਸੀ, "चांदनी चौक में चांदनी नाम की लड़की मुझको मिली।" ਇਹ ਗਾਣੇ ਸੱਚੀ ਦੇ ਸੀਗੇ, ਇਹ ਰਿਸ਼ੀ ਕਪੂਰ ਦੇ ਜ਼ਮਾਨੇ ਦੇ ਗਾਣੇ ਆ ਜੋ ਕਿ ਉਹਨੇ ਗਾਏ ਨੇ, ਤੇ ਜਿੱਦਾਂ ਦੇ ਨਾਂ ਹੁੰਦੇ ਸੀ ਥਾਵਾਂ ਦੇ, ਉਦਾਂ ਦੇ ਹੀ ਉੱਥੇ ਕੰਮ ਹੁੰਦੇ ਸੀ ਜਾਂ ਉਦਾਂ ਦੇ ਲੋਕੀ ਉੱਥੇ ਮਿਲਦੇ ਹੁੰਦੇ ਸੀ। ਪਰ ਹੁਣ ਲੁਧਿਆਣੇ ਦੇ ਵਿੱਚ ਜਿਹੜੇ ਨਵੇਂ ਏਰੀਆਜ਼ ਆਏ ਆ, ਉਹਨਾਂ ਦੇ ਜਿਹੜੇ ਨਾਂ ਆਏ, ਉਹ ਸੋਚ ਸਮਝ ਕੇ ਰੱਖੇ ਨੇ। ਹੁਣ ਜਿਵੇਂ ਸਨ ਵਿਊ ਇਨਕਲੇਵ, ਕਈ ਲੋਕੀ ਭਾਵੇਂ ਉਹਨੂੰ ਸਨ ਵਿਊ ਆਖੀ ਜਾਣ, ਪਰ ਉੱਥੇ ਸਨ ਤਾਂ ਦਿਸਦਾ, ਠੀਕ ਹੈ, ਇਹ ਨਾਂ ਜੱਚਦਾ। ਹੁਣ ਰਾਜਗੜ੍ਹ ਇਸਟੇਟਸ, ਉੱਥੇ ਵੀ ਜਾਓ ਤਾਂ ਠੀਕ ਆ ਜੀ, ਵੱਡਾ ਜਿਹਾ ਕੋਈ ਉਹਨਾਂ ਨੇ ਕਿਲ੍ਹਾ ਜਿਹਾ ਹੀ ਬਣਾਇਆ ਹੋਇਆ, ਅੰਦਰ ਵੱਡੇ ਵੱਡੇ ਘਰ ਹੈ, ਤਾਂ ਇੱਕ ਸੂਟੇਬਲ ਆ ਰਾਜਗੜ੍ਹ ਇਸਟੇਟਸ। ਜਨਪਥ, ਜਨਪਥ ਵੀ ਠੀਕ ਹੈ ਜੀ, ਉਹ ਵੀ ਵੱਡੇ ਵੱਡੇ ਘਰ ਨੇ। ਸੋ ਹੁਣ ਜਿਹੜੇ ਨਾਂ ਨੇ ਕੰਟਰੀ ਹੋਮਸ, ਇਹ ਸਾਰੇ ਹੁਣ ਸੂਟ ਕਰਨ ਲੱਗ ਗਏ। ਪਰ ਪਹਿਲਾਂ ਜਿਹੜੇ ਨਾਂ ਸੀਗੇ ਗੁਰਦੇਵ ਨਗਰ, ਹੁਣ ਉੱਥੇ ਕਿਹੜਾ ਗੁਰੂ ਆਇਆ ਇਹ ਨਹੀਂ ਸਾਨੂੰ ਪਤਾ। ਮਿੱਲਰਗੰਜ, ਮਿੱਲਰਗੰਜ ਤਾਂ ਲੱਗਦਾ ਗੋਰਿਆਂ ਨੇ ਨਾਂ ਰੱਖਿਆ ਹੋਣਾ, ਕੋਈ ਮਿਲਰ ਹੋਣਾ, ਕੋਲਿਨ ਮਿਲਰ, ਪਤਾ ਨਹੀਂ ਕਿਹੜਾ ਗੋਰਾ ਆਇਆ ਹੋਣਾ, ਉਹਨੇ ਮਿੱਲਰਗੰਜ। ਇਹ ਤਾਂ ਨਾਂ ਜਿਹੜੇ ਸੀ ਗਲਤ ਸੀਗੇ। ਵੈਸੇ ਨਾਂ ਬੜੇ ਚੇਂਜ ਕੀਤੇ ਨੇ ਯੋਗੀ ਸਰਕਾਰ ਨੇ ਯੂਪੀ ਦੇ ਵਿੱਚ। ਹੁਣ ਲੁਧਿਆਣੇ ਦੇ ਵਿੱਚ ਵੀ ਤਾਂ ਜਿੱਦਾਂ ਮਿੱਲਰਗੰਜ, ਮੌਂਟਗੋਮਰੀ ਚੌਕ, ਇਦਾਂ ਦੇ ਨਾਂ ਕਿਆ ਬਦਲਣੇ ਚਾਹੀਦੇ ਨੇ? ਤੁਸੀਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਇਦਾਂ ਹੀ ਦੋ ਸੜਕਾਂ ਹੋਰ ਨੇ ਜੀ, ਬਰਾਊਨ ਰੋਡ, ਬੈਂਜਾਮਿਨ ਰੋਡ। ਇਹ ਲੁਧਿਆਣੇ ਦੇ ਪੁਰਾਣੇ ਸ਼ਹਿਰ ਦੇ ਵਿੱਚ ਸੀਐਮਸੀ ਨੇੜੇ ਜਾਂ ਫਿਰ ਬਿਲਕੁਲ ਸੰਘਵੀਂ ਆਬਾਦੀ ਵਾਲੇ ਇਲਾਕੇ ਤੋਂ ਲੰਘਦੀਆਂ ਨੇ। ਉੱਥੇ ਨਾ ਕੋਈ ਬੈਂਜਾਮਿਨ ਹੈ। ਹਾਂ, ਬਰਾਊਨ ਲੋਕੀ ਤਾਂ ਆਪਾਂ ਹੈਗੇ ਹੀ ਆ, ਬਰਾਊਨ ਤਾਂ ਕਾਫੀ ਫਿਰਦੇ ਆ, ਪਰ ਇਹ ਨਾਂ ਨੇ ਜਿਹੜੇ ਉਹ ਗੋਰਿਆਂ ਦੇ ਰੱਖੇ ਹੋਏ ਲੱਗਦੇ ਨੇ। ਅੱਛਾ, ਕਈ ਨਾਮ ਤਾਂ ਲੁਧਿਆਣੇ ਦੇ ਵਿੱਚ ਧੱਕੇ ਦੇ ਨਾਲ ਹੀ ਰੱਖੇ ਹੋਏ ਨੇ। ਜਗ੍ਹਾ ਦਾ ਨਾਂ ਹੈਗਾ ਧੱਕਾ ਕਲੋਨੀ। ਕਿੰਨਾ ਧੱਕਾ ਕੀਤਾ ਇਸ ਕਲੋਨੀ ਦੇ ਨਾਲ ਕਿ ਨਾਂ ਹੀ ਰੱਖਤਾ ਧੱਕਾ ਕਲੋਨੀ। ਉਦਾਂ ਇੱਕ ਹੋਰ ਹੈਗਾ ਜੀ ਖੁੱਡ ਮਹੱਲਾ, ਯਾਨੀ ਖੁੱਡ ਜਿੰਨਾ ਏਰੀਆ ਹੋਣਾ ਦਾ ਨਾਂ ਰੱਖਤਾ ਖੁੱਡ ਮਹੱਲਾ। ਸੋ ਲੋਕੀ ਜਿਹੜੇ ਨੇ ਬਹੁਤ ਸਟ੍ਰੇਟ ਫਾਰਵਰਡ ਨੇ, ਬਿਲਕੁਲ ਵੀ ਪਰਹੇਜ਼ ਨਹੀਂ ਕਰਦੇ, ਜੋ ਹੈ ਜਿੱਦਾਂ ਉਹਨੂੰ ਉਦਾਂ ਕਹਿ ਦਿੰਦੇ ਨੇ। ਸੋ ਇਹੀ ਖਾਸ ਗੱਲ ਹੈ ਸਾਡੇ ਪੰਜਾਬੀਆਂ ਦੀ, ਜੋ ਕਿ ਟੀਟੂ, ਨੀਟੂ, ਪੱਪੂ, ਬਿੱਟੂ, ਰਾਜੂ।
ਸਾਰੇ ਨਾਮਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਤੁਹਾਡਾ ਕੀ ਵਿਚਾਰ ਹੈ ਇਹਨਾਂ ਨਾਮਾਂ ਬਾਰੇ? ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ। ਜੇ ਪਸੰਦ ਆਇਆ ਤਾਂ ਲਾਈਕ ਸ਼ੇਅਰ ਵੀ ਕਰ ਦਿਓ। ਧੰਨਵਾਦ।